ਹਾਂਜੀ ਲੰਗਾਹ ਸਾਹਿਬ, ਅੱਜ ਦਾ ਦੱਸ ਦਿਓ, ਰੈਲੀ ਬਾਰੇ ਦੱਸ ਦਿਓ ਜੀ।
ਅੱਜ ਕੋਈ ਰੈਲੀ ਨਹੀਂ। ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਵਾ ਉਹ ਬਣਾਇਆ ਮੈਂ ਅਕਾਲੀ ਦਲ ਦਾ, ਤੇ ਅੱਜ ਮੈਂ ਚੰਡੀਗੜ੍ਹ ਤੋਂ ਆਇਆ ਵਾਂ। ਹਜ਼ਾਰਾਂ ਲੋਕ ਜਿਹੜੇ ਨੇ, ਉਹਨਾਂ ਨੇ ਬੜੇ ਚਾਵਾਂ ਨਾਲ ਮੇਰਾ ਸਵਾਗਤ ਕੀਤਾ ਵਾ। ਪਿੰਡਾਂ ਦੇ ਪਿੰਡ ਜਿਹੜੇ ਨੇ ਸੜਕ ਤੇ ਆਏ ਨੇ। ਇਹ ਸਬੂਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਹੀ ਫੈਸਲੇ ਤੇ ਲੋਕਾਂ ਨੇ ਮੋਹਰ ਲਾਤੀ ਹੈ ਔਰ ਐਡਾ ਵੱਡਾ ਇਨਕਲਾਬ, ਏਡੀ ਵੱਡੀ ਕ੍ਰਾਂਤੀ, ਏਡੀ ਵੱਡੀ ਤਬਦੀਲੀ ਇੱਕ ਦਿਨ ਦੇ ਫਰਕ ਵਿੱਚ ਆਈ ਹੈ ਕਿ 1927 ਵਿੱਚ ਆ ਵੀ ਆਪਣੇ ਜਿਹੜੀਆਂ 27 ਵਿੱਚ ਚੋਣਾਂ ਆ ਰਹੀਆਂ ਨੇ 2027 ਚ, ਇਹ ਅਕਾਲੀ ਦਲ ਜਿਹੜਾ ਬੜੀ ਵੱਡੀ ਲੀਡ ਦੇ ਨਾਲ ਜਿੱਤੇਗਾ ਤੇ ਸਰਕਾਰ ਅਕਾਲੀ ਦਲ ਦੀ ਬਣੂਗੀ। ਅੱਜ ਆ ਚਾਰ ਚੁਫੇਰੇ ਵੇਖੋ, ਹਰ ਬਰਾਦਰੀ ਦੇ ਲੋਕ ਜਿਹੜੇ ਨੇ ਉਹ ਸੜਕਾਂ ਤੇ ਆਏ ਨੇ ਤੇ ਮੈਂ ਇਹਨਾਂ ਦੇ ਨਾਲ ਰਲ ਕੇ ਜ਼ਿਲ੍ਹੇ ਦੇ ਵਿੱਚ ਕੰਮ ਕਰਾਂਗਾ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗਾ।